ਸ਼੍ਰੋਮਣੀ Akali Dal ਦੇ ਖਿਲਾਫ ਜਿਹੜੀ ਸਾਜ਼ਿਸ਼ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਬਹੁਤ ਵਾਰ ਅਸੀਂ ਸਮੇਂ-ਸਮੇਂ ਤੇ ਉਹਦੇ ਖੁਲਾਸੇ ਕਰਦੇ ਰਹੇ ਹਾਂ ਕਿ ਜਿਹੜੇ ਸਾਡੇ ਭਰਾ ਸਾਡੇ ਤੋਂ ਵੱਖਰੇ ਹੋ ਗਏ ਸੀ ਬਿਨਾਂ ਕਿਸੇ ਕਾਰਨ ਦੇ, ਰਾਜਸੀ ਆਨੰਦ ਲੰਮਾ ਸਮਾਂ ਲੈਣ ਤੋਂ ਬਾਅਦ ਵੀ ਉਹ ਦੂਜੀਆਂ ਪਾਰਟੀਆਂ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਤੇ ਸ਼੍ਰੋਮਣੀ Akali Dal ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ। ਕਈ ਵਾਰ ਅਸੀਂ ਉਹਨਾਂ ਦਾ ਜ਼ਿਕਰ ਸਾਰੀ ਸਾਜ਼ਿਸ਼ ਦਾ ਉਹ ਤੁਹਾਡੇ ਸਾਹਮਣੇ ਕੀਤਾ ਸੀ ਕਿ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਭਈ ਸ਼੍ਰੋਮਣੀ Akali Dal ਨੂੰ ਕਿਸੇ ਨਾ ਕਿਸੇ ਤਰੀਕੇ ਧਾਰਮਿਕ ਮਸਲੇ ਦੇ ਵਿੱਚ ਉਲਝਾ ਕੇ ਜਿਹੜੀ ਇਹਦੀ ਮੈਂਬਰਸ਼ਿਪ ਡਰਾਈਵ ਹੈ ਉਹਨੂੰ ਕਿਸੇ ਤਰੀਕੇ ਧਰਮ ਦੇ ਨਾਲ ਜੋੜ ਕੇ ਤੇ ਇਹਦੀ ਮਾਨਤਾ ਰੱਦ ਕਰਵਾਈ ਜਾਵੇ। ਮੈਂ ਬਹੁਤ ਵਾਰੀ ਵਿਸਥਾਰ ਦੇ ਵਿੱਚ ਇਸ ਸਾਰੀ ਸਾਜ਼ਿਸ਼ ਦੇ ਬਾਰੇ 'ਚ ਤੇ ਕੀ ਕੀ ਕਾਨੂੰਨੀ ਦਿੱਕਤਾਂ ਆਉਂਦੀਆਂ, ਕੀ ਕੀ ਸੰਵਿਧਾਨਕ ਦਿੱਕਤਾਂ ਆਉਂਦੀਆਂ, ਸਾਰੇ ਦਾ ਹਮੇਸ਼ਾ ਖੁਲਾਸਾ ਕਰਦਾ ਰਿਹਾ। ਪਰ ਅਖੀਰ ਦੇ ਉੱਤੇ ਹੁਣ ਇਸ ਸਾਜ਼ਿਸ਼ ਦੇ ਵਿੱਚ ਹੋਰ ਸਬੂਤ ਵੀ ਜਿਹੜੇ ਆ ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ ਕਿ ਇਕੱਲੀ ਬੀਜੇਪੀ ਆਰਐਸਐਸ ਇਹਦੇ ਵਿੱਚ ਸ਼ਾਮਲ ਨਹੀਂ ਹੈ, ਇਕੱਲੀ aam aadmi party ਇਹਦੇ ਵਿੱਚ ਸ਼ਾਮਲ ਨਹੀਂ ਹੈ, ਕਾਂਗਰਸ ਪਾਰਟੀ ਵੀ ਜਿਹੜੀ ਹੈ ਖੁੱਲ੍ਹ ਕੇ ਇਸ ਸਾਰੀ ਬਗਾਵਤ ਦੇ ਪਿੱਛੇ ਤੇ ਸ਼੍ਰੋਮਣੀ Akali Dal ਨੂੰ ਖਤਮ ਕਰਨ ਦੀ ਇਸ ਸਾਜ਼ਿਸ਼ ਦੇ ਪਿੱਛੇ ਜਿਹੜੀ ਆ ਉਹ ਸ਼ਾਮਲ ਹੈ। ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਅਖਬਾਰਾਂ ਦੇ ਵਿੱਚ ਵੀ, ਟੈਲੀਵਿਜ਼ਨਾਂ ਉੱਤੇ ਵੀ ਚੱਲ ਰਿਹਾ ਸੀ, ਜਿਹੜੇ ਕਾਂਗਰਸ ਦੇ ਐਮਪੀ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਗ੍ਰਹਿ ਮੰਤਰੀ ਵੀ ਹੈ, ਉਹਨਾਂ ਦੀਆਂ ਇੰਟਰਵਿਊਆਂ ਵੀ ਕੁਝ ਚੈਨਲਾਂ ਦੇ ਨਾਲ ਹੋਈਆਂ ਨੇ ਔਰ ਇੱਕ ਚਿੱਠੀ ਉਹਨਾਂ ਨੇ ਹੋਰ ਜਿਹੜੀ ਹੈ ਉਹ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ, ਕਿਉਂਕਿ ਅਸੀਂ ਫੈਸਲਾ ਕਰਕੇ ਅਨਾਉਂਸ ਕਰ ਦਿੱਤਾ ਸੀ ਕਿ ਸਾਡਾ ਜਨਰਲ ਇਜਲਾਸ ਜਿਹੜਾ ਬਾਰਾਂ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਏਗਾ।
ਹਰ ਸਾਲ ਦੀ ਤਰ੍ਹਾਂ।
ਤੇ ਕਾਂਗਰਸ ਨੂੰ ਇੱਦਾਂ ਲੱਗ ਗਿਆ ਵੀ ਸ਼੍ਰੋਮਣੀ Akali Dal ਤਾਂ ਫਿਰ ਜਿਹੜਾ ਇਹ ਪ੍ਰਧਾਨ ਚੁਣ ਕੇ ਹੁਣ ਫਿਰ ਮੈਦਾਨ ਦੇ ਵਿੱਚ ਆ ਗਿਆ, ਜਿਵੇਂ ਜਾਨ ਨਿਕਲ ਜਾਂਦੀ ਹੈ ਨਾ, ਪਹਿਲੀ ਤੇ ਗੱਲ ਹੈ, ਮੈਂ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜੋ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਅਸੀਂ ਤੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਆਪਣਾ ਦੁਸ਼ਮਣ ਨੰਬਰ ਇੱਕ ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ, ਉੱਨੀ ਸੌ ਚੁਰਾਸੀ ਦਾ ਕਤਲੇਆਮ ਵੀ ਕੀਤਾ। ਅਸੀਂ ਤੇ ਇਸ ਗੱਲ ਤੇ ਕੋਈ ਲੁਕਾ ਨਹੀਂ ਰੱਖਦੇ, ਪਰ ਹੁਣ ਤੁਸੀਂ ਆਪ ਆ ਕੇ ਸਾਡੇ ਖਿਲਾਫ ਖੁੱਲ੍ਹ ਕੇ ਖੜਨ ਦੀ ਬਜਾਏ ਸ਼੍ਰੋਮਣੀ Akali Dal ਦੇ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜਿਹੜੀ ਸ਼੍ਰੋਮਣੀ Akali Dal ਦੀ ਆਪਣੀ ਪਾਰਟੀ ਦੀ ਅੰਦਰੂਨੀ ਚੋਣ ਹੈ, ਉਹਦੇ ਵਿੱਚ ਇਹਨੂੰ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵਿਸਲ ਬਲੋਅਰ ਬਣ ਕੇ ਉਤਾਰਿਆ। ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਇੰਪੋਰਟੈਂਟ ਤੇ ਵਿਸਲ ਬਲੋਅਰ ਹੋਣ ਦੇ ਨਾਤੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਧਿਆਨ ਜਿਹੜਾ ਕਰ ਰਿਹਾ ਕਿ ਇਸ ਚੋਣ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਮੈਂ ਸੋਨੀਆ ਜੀ ਨੂੰ ਇੱਜ਼ਤ ਨਾਲ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਲੜਨਾ ਮਰਦਾਂ ਵਾਂਗੂ ਲੜੋ। ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ? ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ Akali Dal ਦਾ ਤੁਸੀਂ ਸਾਹਮਣਾ ਕਰਨਾ ਤੇ ਖੁੱਲ੍ਹ ਕੇ ਆਓ ਸਾਹਮਣੇ। ਇੱਕ ਐਮਪੀ ਦੇ ਰਾਹੀਂ ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾ ਜਾ ਕੇ ਸ਼ਿਕਾਇਤਾਂ ਕਰਕੇ ਸਮਝਦੇ ਹੋ ਕਿ ਅਸੀਂ ਜਿਹੜੀ ਇਹਨਾਂ ਦੀ ਇਲੈਕਸ਼ਨ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਫੇਰ ਘੁੰਮਣ ਘੇਰੀ ਦੇ ਵਿੱਚ ਪਾ ਕੇ ਤੇ Akali Dal ਨੂੰ ਪ੍ਰਧਾਨ ਨਹੀਂ ਚੁਣਨ ਦਿਆਂਗੇ, ਤੇ ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਸ਼੍ਰੋਮਣੀ Akali Dal ਖਤਮ ਹੋ ਜਾਊਗਾ? ਕਾਂਗਰਸ ਦੇ ਖਿਲਾਫ ਲੜਨ ਵਾਸਤੇ ਕੱਲਾ ਕੱਲਾ ਸ਼੍ਰੋਮਣੀ Akali Dal ਦਾ ਵਰਕਰ ਤਿਆਰ ਹੈ। ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ Akali Dal ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ। ਇਸ ਕਰਕੇ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ ਕਿ ਲੜਨਾ ਤੇ ਖੁੱਲ੍ਹ ਕੇ ਆ ਕੇ ਸਾਡੇ ਖਿਲਾਫ ਲੜੋ। ਇਹ ਜਿਹੜਾ ਸ਼ਿਕਾਇਤਾਂ ਦਾ ਤੁਸੀਂ ਸਿਸਟਮ ਇਲੈਕਸ਼ਨ ਕਮਿਸ਼ਨ ਕੋਲੇ ਸ਼੍ਰੋਮਣੀ Akali Dal ਦੇ ਖਿਲਾਫ ਸ਼ੁਰੂ ਕੀਤਾ, ਇਹ ਮੈਂ ਸਮਝਦਾ ਬੁਜ਼ਦਿਲੀ ਵਾਲਾ ਕੰਮ ਹੁੰਦਾ। ਮੈਂ ਕੱਲੀ ਕੱਲੀ ਗੱਲ ਦਾ ਰੰਧਾਵਾ ਸਾਹਿਬ ਦੀ ਦਾ ਜਵਾਬ ਤਾਂ ਦੇ ਦੇਣਾ, ਪਰ ਮੈਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਸੁਚੇਤ ਵੀ ਕਰਦਾ ਕਿ ਜਿਹੜੇ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਆਹ ਜਿਹੜੇ ਸਾਡੇ ਨਾਲੋਂ ਟੁੱਟੇ ਆ, ਇਹ ਸ਼੍ਰੋਮਣੀ Akali Dal ਨੂੰ ਲੀਗਲ ਲੜਾਈ ਦੇ ਵਿੱਚ ਫਸਾਉਣਾ ਚਾਹੁੰਦੇ ਆ, ਇਹ ਉਹਦੇ ਸਬੂਤ ਹੈ। ਅੱਜ ਇਹ ਇਹਨਾਂ ਦੀ ਭਾਈਵਾਲੀ ਜਿਹੜੀ ਆ, ਇਹ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਬਣੀ ਫਿਰਦੀ ਹੈ, ਚਾਹੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਨੇ, ਇਹ ਸਾਰੇ ਕਾਂਗਰਸ, ਬੀਜੇਪੀ ਤੇ ਆਪ ਦੇ ਨਾਲ ਰਲ ਕੇ ਸ਼੍ਰੋਮਣੀ Akali Dal ਦਾ ਜਿਹੜਾ ਉਹ ਨੁਕਸਾਨ ਕਰਨਾ ਚਾਹੁੰਦੇ ਆ। ਰੰਧਾਵਾ ਸਾਹਿਬ ਜ਼ਿਕਰ ਕਰਦੇ ਕਿ ਮੈਂ ਪਹਿਲਾਂ ਵੀ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਨੂੰ ਕਹਿ ਰਿਹਾ ਕਿ ਮੈਂ ਪਹਿਲਾਂ ਵੀ ਲਿਖਿਆ, ਤੇ ਕਮਜ਼ੋਰੀ ਦੇਖੋ ਕਿੰਨੀ ਹੈ ਕਿ ਵਿੱਚ ਲਿਖਦੇ ਆ ਕਿ I am raising these concerns in the capacity of a public spirited citizen and whistleblower. ਇਹ ਵਿਸਲ ਬਲੋਅਰ ਦਾ ਕੰਮ ਕਰ ਰਿਹਾ, public spirited citizen. I request that my identity be treated with strictest confidence in accordance with the principle of whistleblower protection. Randhawa ਸਾਹਿਬ ਇੰਨੇ ਕਮਜ਼ੋਰ ਹੋ ਗਏ, ਬਾਰਡਰ ਦੇ ਇਲਾਕੇ ਤੇ ਉੱਥੇ ਰਹਿ ਕੇ ਜੰਮ ਕੇ ਤੇ ਕਮਿਸ਼ਨ ਨੂੰ ਤਰਲੇ ਕਰੀ ਜਾਂਦੇ ਹੋ, ਤੇ ਇੱਥੇ ਆ ਕੇ ਮੀਡੀਆ ਨੂੰ ਚੋਰੀ ਚੋਰੀ ਚਿੱਠੀਆਂ ਫੜਾਈ ਵੀ ਜਾਂਦੇ ਹੋ। ਆਹ ਚਿੱਠੀ ਤਾਂ ਤੁਹਾਡੀ ਫਿਰ ਚੈਨਲ ਚੈਨਲ ਤੇ ਕਿੱਦਾਂ ਚੱਲ ਗਈ? ਕਹਿੰਦੇ ਪਏ ਵੀ ਮੇਰਾ ਧਿਆਨ ਰੱਖਿਓ, ਜਿਹੜਾ ਵਿਸਲ ਬਲੋਅਰ ਵਾਲਾ ਇੱਕ ਸਿਧਾਂਤ ਹੁੰਦਾ ਹੈ ਕਿ ਜੇ ਕੋਈ ਤੁਹਾਨੂੰ ਕੋਈ ਜ਼ਰੂਰੀ ਜਾਣਕਾਰੀ ਪਰਦੇ ਦੇ ਨਾਲ ਦਵੇ ਤੇ ਉਹਦੀ ਜਿਹੜੀ ਹੈ ਪਹਿਚਾਣ ਗੁਪਤ ਰੱਖੀ ਜਾਣੀ ਚਾਹੀਦੀ ਹੈ। ਤੇ ਰੰਧਾਵਾ ਸਾਹਿਬ ਜਿਹੜੇ ਆ ਚਿੱਠੀ ਲਿਖ ਕੇ ਕਮਾਦ 'ਚ ਕਿਉਂ ਵੜ ਗਏ? ਇਹ ਤਾਂ ਕਮਾਦਾਂ 'ਚ ਲੁਕਣ ਵਾਲੀ ਗੱਲ ਹੋ ਗਈ ਨਾ ਵੀ ਚਿੱਠੀ ਮੈਂ ਲਿਖ ਰਿਹਾ ਤੇ ਚਿੱਠੀ ਲਿਖ ਕੇ ਮੈਂ ਆਪ ਕਮਾਦ 'ਚ ਵੜ ਚੱਲਿਆ ਵੀ ਕਿਸੇ ਤਰੀਕੇ ਤੁਸੀਂ ਸ਼੍ਰੋਮਣੀ Akali Dal ਦੀ ਜਿਹੜੀ ਆ ਇਹ ਚੋਣ ਹੋਣ ਤੋਂ ਰੋਕ ਦਿਓ। ਮੈਂ ਬੇਨਤੀ ਕਰਦਾ ਰੰਧਾਵਾ ਸਾਹਿਬ, ਮੈਂ ਵੀ ਉਸੇ ਇਲਾਕੇ 'ਚ ਜੰਮਿਆ, ਇਹ ਬਾਰਡਰ ਵਾਲਿਆਂ ਦਾ ਕੰਮ ਨਹੀਂ ਹੁੰਦਾ ਏਦਾਂ ਚਿੱਠੀਆਂ ਦੇ ਕੇ ਤੇ ਕਮਾਦਾਂ 'ਚ ਵੜਨਾ। ਫਿਰ ਉੱਥੇ ਆਪ ਜਾ ਕੇ ਦੇਣੀ ਸੀ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਦੇਣੀ ਸੀ। ਅਸੀਂ ਵੀ ਦੇਖਦੇ, ਕੋਈ ਗੱਲ ਨਹੀਂ। ਜੇ ਤੁਸੀਂ ਸ਼੍ਰੋਮਣੀ Akali Dal ਨੂੰ ਇੱਕ ਪਾਸੇ ਕਹਿੰਦੇ ਹੋ ਖਤਮ ਹੋ ਗਿਆ, ਤੇ ਡਰਦੇ ਇੰਨੇ ਹੋ ਭਈ ਕਿਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਦੀ ਚੋਣ ਨਾ ਹੋ ਜਾਵੇ, ਦੁਬਾਰਾ ਕੋਈ ਪ੍ਰਧਾਨ ਬਣ ਗਿਆ ਤੇ ਪਾਰਟੀ ਫਿਰ ਆਪਣੇ ਪੋਲੀਟੀਕਲ ਪ੍ਰੋਗਰਾਮ ਲੈ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਨਾ ਕਰਨ ਲੱਗ ਪਵੇ, ਤੁਸੀਂ ਉਹਨੂੰ ਉਹਦੀ ਜਿਹੜੀ ਪਾਰਟੀ ਦੀ ਚੋਣ ਹੈ ਉਹਦੇ ਵਿੱਚ ਫਸਾ ਕੇ ਰੱਖਣਾ ਚਾਹੁੰਦੇ ਹੋ। ਰੰਧਾਵਾ ਸਾਹਿਬ ਲਿਖਦੇ ਕੀ ਹੈ?
ਕਿ ਇੱਥੇ ਮੈਂ ਪੜ੍ਹ ਕੇ ਹੀ ਸੁਣਾਉਣਾ ਤੁਹਾਨੂੰ, ਤਾਂ ਮਜ਼ਾ ਆਊਗਾ ਭਈ ਜਿਹੜੀ ਗੱਲ ਹੈ। A rival faction of S A D opposed to the current leadership has publicly launched a parallel membership campaign. Randhawa Sahib commission ਨੂੰ ਦੱਸਦੇ ਪਏ ਆ ਵੀ ਇੱਕ ਬਾਗੀ ਧੜਾ Akali Dal ਦਾ, ਉਹਨੇ ਬਰਾਬਰ ਤੇ ਵੱਖਰੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ, ਇਸ ਕਰਕੇ ਐਵੇਂ ਇਹਨਾਂ ਦੀ ਜਿਹੜੀ ਲੜਾਈ ਹੈ ਉਹ ਲੀਗਲ ਲੜਾਈ ਬਣ ਜੇਗੀ ਤੇ ਤੁਸੀਂ ਕਿਰਪਾ ਕਰਕੇ ਇਲੈਕਸ਼ਨ ਰੋਕੋ। ਦੱਸੋ ਤੁਸੀਂ ਕੀ ਲੈਣਾ? ਜੇ ਉਹ ਭਰਤੀ ਕਰਦੇ ਪਏ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਕਰਕੇ ਦੇਖ ਲਓ ਭਾਈ, ਤੁਸੀਂ ਵੱਖਰੀ ਪਾਰਟੀ ਬਣਾਉਣੀ ਹੈ ਸਾਨੂੰ ਪਤਾ ਹੈ, ਤੇ ਤੁਸੀਂ ਵੱਖਰੀ ਬਣਾ ਦਿਓ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਲੀਅਰ ਕਰ ਦਿੱਤਾ। ਜਿਹੜੇ ਪਹਿਲੇ ਜਥੇਦਾਰ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਵਰਕਿੰਗ ਕਮੇਟੀ ਆਪਣਾ ਕੰਮ ਕਰੇ, ਤੁਸੀਂ ਭਰਤੀ ਅਨਾਉਂਸ ਕੀਤੀ, ਉਹਨਾਂ ਨੇ welcome ਕਰ ਦਿੱਤਾ। ਡਿਊਟੀਆਂ ਲਾਈਆਂ, ਉਹਨਾਂ ਨੇ welcome ਕਰ ਦਿੱਤਾ, ਕੋਈ ਝਗੜਾ ਨਹੀਂ। ਹੁਣ ਵਾਲੇ ਜਥੇਦਾਰ ਜੀ ਨੇ ਕਹਿ ਦਿੱਤਾ ਕਿ Akali Dal ਦੇ ਕਈ ਧੜੇ ਆ, ਸਾਰੇ ਅਕਾਲ ਤਖਤ ਨੂੰ ਸਮਰਪਿਤ ਆ, ਸਾਡਾ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੈ। ਤੇ ਫਿਰ ਹੁਣ ਰੰਧਾਵਾ ਸਾਹਿਬ ਨੂੰ ਚਿੰਤਾ ਲੱਗੀ। ਰੰਧਾਵਾ ਸਾਹਿਬ ਕਹਿੰਦੇ ਆ ਜੀ ਵੀ my request to the Election Commission of India in the light of the above, I respectfully urge the Honorable Commission to immediately direct the S A D to suspend the election. ਕਹਿੰਦੇ ਜੀ ਇਹਨਾਂ ਨੂੰ ਛੇਤੀ ਛੇਤੀ ਸਮਝਾਓ, ਹਦਾਇਤ ਕਰੋ ਕਿ ਫਟਾਫਟ ਆਪਣੀ ਜਿਹੜੀ ਇਲੈਕਸ਼ਨ ਹੈ ਉਹ ਰੋਕੋ। ਔਰ ਬੜਾ ਇਹ 'ਚ ਜ਼ਿਕਰ ਕੀਤਾ ਕਿ ਇਹਦੇ 'ਚ ਟਰਾਂਸਪੇਰੈਂਸੀ ਹੈ ਨਹੀਂ ਜੀ। ਮੈਂ ਰੰਧਾਵਾ ਸਾਹਿਬ ਨੂੰ ਪੁੱਛਦਾ ਵੀ ਕਾਂਗਰਸ ਦੀ ਜਿਹੜੀ ਇੰਟਰਨਲ ਇਲੈਕਸ਼ਨ ਹੁੰਦੀ ਹੈ ਉਹਦੇ 'ਚ ਕਿੰਨੀ ਕੁ ਟਰਾਂਸਪੇਰੈਂਸੀ, ਮੈਨੂੰ ਦੱਸਿਓ ਜਰਾ। ਆ ਬੀਜੇਪੀ ਦੀ ਵੀ ਹੁੰਦੀ ਹੈ, aam aadmi party ਦੀ ਵੀ ਹੁੰਦੀ ਹੈ। ਉਦੋਂ ਤਾਂ ਮਿਸਡ ਕਾਲਾਂ ਤੇ ਭਰਤੀ ਕਰਨ ਲੱਗ ਜਾਂਦੇ ਹੋ ਵੀ ਜਿਹੜਾ ਮਰਜ਼ੀ ਮਿਸਡ ਕਾਲ ਦੇ ਦੇਵੇ ਤੇ ਗੱਲ ਗੱਲ ਬਣ ਗਈ। ਸਾਡੇ ਤਾਂ ਕੱਲੀ ਕੱਲੀ ਪਰਚੀ ਕੱਟੀ ਜਾਂਦੀ ਹੈ, ਬਕਾਇਦਾ ਤੌਰ ਤੇ ਸਰਟੀਫਿਕੇਟ ਦਿੱਤਾ ਜਾਂਦਾ, ਔਰ ਕੱਲੀ ਕੱਲੀ ਭਰਤੀ ਦਾ ਪੈਸਾ ਆ ਸਾਡੇ ਇੱਥੇ ਬੈਠੇ ਹੋਣੇ ਆ ਅਕਾਊਂਟਸ ਵਾਲੇ, ਆ ਇੱਕ ਮਿੰਟ ਦਿਖਾਈ ਦਿਓ ਜੀ, ਮੈਂ ਭੁਲੇਖਾ ਕੱਢ ਦਿਆਂ ਰੰਧਾਵਾ ਸਾਹਿਬ ਦਾ ਵੀ ਬਾਕੀਆਂ ਦਾ ਵੀ, ਆ ਸਾਰੀਆਂ ਕਾਪੀਆਂ ਦੇ।
ਹਾਂਜੀ ਹਾਂਜੀ।
ਆ ਜਿੱਦਣ ਜਿੱਦਣ ਕੱਟੀ ਜਾਂਦੀ ਰਸੀਦ, ਆ ਪਿੱਛੇ ਬੈਂਕ ਦੀਆਂ ਵੀ ਲੱਗੀਆਂ ਚਿੱਟੇ ਰੰਗ ਦੀਆਂ ਰਸੀਦਾਂ ਕਿ ਨਾਲ ਨਾਲ ਪੈਸੇ ਬੈਂਕਾਂ 'ਚ ਜਾਂਦੇ ਆ, ਬੈਂਕ ਦੀਆਂ ਰਸੀਦਾਂ ਲੱਗੀਆਂ ਹੋਈਆਂ। ਆ ਸਾਰੀਆਂ ਕਾਪੀਆਂ ਜਿਹੜੇ ਸਾਡੇ ਭਰਤੀ ਕਰਾਉਣ ਆਉਂਦੇ ਆ ਲੀਡਰ, ਇਹ ਉਹਨਾਂ ਦੇ ਉਹਨਾਂ ਦੀ ਇੱਕ ਇੱਕ ਰਸੀਦ ਕੱਟ ਕੇ ਤੇ ਜਿਹੜੇ ਪਾਰਟੀ ਦੇ ਸ਼ਡਿਊਲਡ ਖਾਤੇ ਨੇ, ਰੰਧਾਵਾ ਸਾਹਿਬ ਕਹਿੰਦੇ ਜੀ ਪਤਾ ਨਹੀਂ ਕਿਹੜੇ ਖਾਤੇ 'ਚ ਜਮ੍ਹਾਂ ਹੋ ਜਾਂਦੀ। ਉਹ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ, ਉਹਨੂੰ ਸਾਰਾ ਪਤਾ, ਕਿਉਂਕਿ ਸਾਡੀ ਇਨਕਮ ਟੈਕਸ ਦੀਆਂ ਰਿਟਰਨਾਂ ਵੀ ਜਾਂਦੀਆਂ, ਸਾਡੀਆਂ ਬਾਕੀ ਵੀ ਰਿਟਰਨਾਂ ਸਾਰੀਆਂ ਜਾਂਦੀਆਂ, ਇਲੈਕਸ਼ਨ ਦੀਆਂ ਵੀ ਰਿਟਰਨਾਂ ਜਾਂਦੀਆਂ, ਔਰ ਹਰ ਚੀਜ਼ ਉੱਥੇ ਰਿਟਰਨ ਜਾਂਦੀ ਹੈ। ਔਰ ਆਹ ਸਾਡੀ ਭਰਤੀ ਦੀ ਪੂਰੀ ਰਿਪੋਰਟ ਹੈ ਡਿਸਟ੍ਰਿਕਟ ਵਾਈਜ਼।
ਕੋਈ ਐਵੇਂ ਹਵਾ 'ਚ ਨਹੀਂ ਚੱਲੀ ਜਾਂਦਾ ਕੰਮ। ਆ ਆ ਸਾਰਾ ਸਾਰਾ ਕੁਝ ਕੱਲੇ ਕੱਲੇ ਜ਼ਿਲ੍ਹੇ ਦਾ ਇੱਕ ਇੱਕ ਦਾ ਪੂਰਾ ਰਿਕਾਰਡ ਹੈ ਵੀ ਕਿੰਨੇ ਕਿੰਨੀ ਭਰਤੀ ਕੀਤੀ ਹੈ, ਕਿੰਨੇ ਕਿੰਨੀ ਹੈ। ਅੱਗੋਂ ਸਰਕਲਾਂ ਤੱਕ ਦੀਆਂ ਸਾਡੇ ਕੋਲੇ ਫਾਈਲਾਂ ਲੱਗੀਆਂ ਹੋਈਆਂ। ਔਰ ਆ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਮੈਂ ਵੀ ਦੋ ਕਰੋੜ ਪਝੱਤਰ ਲੱਖ ਸਤਵੰਜਾ ਹਜ਼ਾਰ ਇਹ ਜਿੰਨੀ ਭਰਤੀ ਹੋਈ ਹੈ ਨਾ, ਸਤਾਈ ਲੱਖ ਤੋਂ ਉੱਪਰ ਹੈ। ਇਹ ਸਾਰਿਆਂ ਦੇ ਪੈਸੇ ਵੀ ਬੈਂਕਾਂ 'ਚ ਜਮ੍ਹਾਂ ਹੋਏ ਹੋਏ ਆ। ਆ ਬੈਂਕ ਦੇ ਡਾਕੂਮੈਂਟ ਵੀ ਸਾਡੇ ਕੋਲ ਹੈ। ਦੋ ਕਰੋੜ ਪਝੱਤਰ ਲੱਖ ਸਤਵੰਜਾ ਹਜ਼ਾਰ ਹੁਣ ਤੱਕ ਜਮ੍ਹਾਂ ਹੋ ਚੁੱਕੀ ਹੈ। ਥੋੜਾ ਬਹੁਤਾ ਇਹਨਾਂ ਕੋਲੇ ਕੈਸ਼ ਇਨ ਹੈਂਡ ਵੀ ਹੁੰਦਾ, ਜਿਹੜੀ ਫਿਗਰ ਬੈਂਕ 'ਚ ਜਮ੍ਹਾਂ ਹੋ ਚੁੱਕੀ। ਕਰ ਲਓ, ਸਤਾਈ ਲੱਖ ਤੋਂ ਉੱਤੇ ਹੀ ਬਣਦੀ ਹੈ, ਕਿਉਂਕਿ ਮੈਂ ਵੀ ਪਹਿਲਾਂ ਇਹੀ ਇਹੀ ਗੱਲ ਨੋਟ ਕੀਤੀ ਸੀਗੀ ਵੀ ਮੈਂ ਪੜ੍ਹਨੀ ਹੈ ਤੇ ਤੁਸੀਂ ਨਾਲ ਦੀ ਨਾਲ ਹੀ ਕੁਐਸਚਨ ਕਰਨਾ ਵੀ ਉਹਨੇ ਪੈਸੇ ਪੂਰੇ ਹੋਏ ਕਿ ਨਹੀਂ। ਦਸ ਨਾਲ ਗੁਣਾ ਕਰਕੇ ਦੇਖ ਲਓ, ਪੂਰੇ ਹੀ ਹੈ, ਕਿਉਂਕਿ ਮੈਨੂੰ ਵੀ ਪਤਾ ਹਿਸਾਬ ਕਿਤਾਬ ਮੈਂ ਵੀ ਦੇਣਾ। ਇਸ ਕਰਕੇ ਇਹ ਜਿਹੜੀ ਸਾਜ਼ਿਸ਼ ਹੈ, ਮੈਂ ਇਹਦਾ ਜਰਾ ਵਿਸਤਾਰ ਦੇ ਵਿੱਚ ਖੁਲਾਸਾ ਕਰਨਾ ਚਾਹੁੰਦਾ ਵੀ ਇਹ ਵੱਖਰੇ ਵੱਖਰੇ ਪਾਸਿਓਂ Akali Dal ਨੂੰ ਘੇਰਾ ਪਾਇਆ ਜਾ ਰਿਹਾ। ਇੱਕ ਟੀਮ ਹੈ ਜਿਹਦੀ ਡਿਊਟੀ ਲੱਗੀ ਹੋਈ ਹੈ, ਆ ਜਿਹੜੇ ਸਾਡੇ ਭਰਾ ਸਾਡੇ ਤੋਂ ਵੱਖਰੇ ਹੋਏ ਆ, ਵੀ ਤੁਸੀਂ Akali Dal ਨੂੰ ਘੇਰ ਕੇ ਤੇ ਉੱਥੇ ਲੈ ਕੇ ਜਾਣਾ ਅਕਾਲ ਤਖਤ ਵਾਲੇ ਪਾਸੇ, ਵੀ ਇਹਨਾਂ ਨੂੰ ਉੱਥੇ ਲਿਆਓ, ਵੀ ਭਰਤੀ ਇੱਥੋਂ ਕਰੋ, ਭਰਤੀ ਇੱਥੋਂ ਕਰੋ। ਦੂਜਾ ਉਹਨਾਂ ਨੇ ਸਿਖਾਇਆ ਫਿਰ ਫਿਰ ਸ਼ਿਕਾਇਤ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਭਜਾਉਣੀ ਹੈ, ਉੱਥੇ ਫਿਰ ਬੀਜੇਪੀ ਆਏਗੀ ਤੁਹਾਡੀ ਮਦਦ ਵਾਸਤੇ, ਉਹ ਦਿੱਲੀ ਬੈਠੇ ਤੁਹਾਡੀ ਫਟਾਫਟ ਮਦਦ ਕਰਾਂਗੇ। ਤੇ ਨਾਲ ਇੱਕ ਟੀਮ ਬਿਠਾਈ ਹੈ ਵੀ ਜੇ ਅਕਾਲ ਤਖਤ ਵਾਲੇ ਪਾਸੇ ਨਾ ਜਾਣ, ਇਹ ਲੀਗਲ ਗੱਲ ਕਰਨ, ਸੰਵਿਧਾਨਿਕ ਗੱਲ ਕਰਨ, ਤੇ ਤੁਸੀਂ ਕਾਵਾਂ ਰੌਲੀ ਪਾ ਦੇਣੀ ਵੀ ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ, ਵੀ ਕਿਤੇ ਜਜ਼ਬਾਤੀ ਹੋ ਕੇ ਤੇ ਇਹ ਗਲਤੀ ਕਰ ਲੈਣ ਤੇ ਇਹਨਾਂ ਦੀ ਪਾਰਟੀ ਦੀ ਮਾਨਤਾ ਜਿਹੜੀ ਆ ਉਹ ਖਤਮ ਹੋ ਜੇ। ਤੇ ਆਹ ਰੰਧਾਵਾ ਸਾਹਿਬ ਵਰਗਿਆਂ ਦੀ ਡਿਊਟੀ ਲੱਗੀ ਹੈ ਕਿ ਜਦੋਂ ਉੱਤੇ ਹੁਣ ਜਾਂਦੇ ਆ ਬੀਜੇਪੀ ਵਾਲੇ, ਕਹਿੰਦੇ ਯਾਰ ਕੋਈ ਸ਼ਿਕਾਇਤ ਤਾਂ ਹੋਵੇ ਨਾ, ਵੀ ਪਾਰਟੀ ਦੀ ਤਾਂ ਕੋਈ ਸ਼ਿਕਾਇਤ ਹੀ ਹੈ ਨਹੀਂ, ਪਾਰਟੀ ਦੇ ਕਿਸੇ ਵਰਕਰ ਦੀ ਸ਼ਿਕਾਇਤ ਹੈ ਨਹੀਂ, ਵੀ ਕੋਈ ਸ਼ਿਕਾਇਤੀ ਤਾਂ ਖੜਾ ਕਰੋ ਝੂਠਾ ਸੱਚਾ। ਤੇ ਉੱਥੇ ਫਿਰ ਸੋਨੀਆ ਗਾਂਧੀ, ਖੜਗੇ ਸਾਹਿਬ, ਰਾਹੁਲ ਗਾਂਧੀ, ਇਹ ਫਿਰ ਰੰਧਾਵਾ ਸਾਹਿਬ ਦੀ ਡਿਊਟੀ ਲੱਗੀ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੋ ਵੀ ਇਹ ਦੇਖੋ ਜੀ ਵੀ ਇਹ ਜਿਹੜੇ ਆ ਇਹ ਗਲਤ ਕੰਮ ਕਰਦੇ ਪਏ ਆ, ਇਹ ਧਰਮ ਦੇ ਨਾਲ ਜੋੜ ਕੇ ਪਾਰਟੀ ਨੂੰ ਚਲਾਉਣਾ ਪੈਂਦੇ। ਇਸੇ ਕਰਕੇ ਮੈਂ ਕਿਹਾ ਸੀ, ਅੱਜ ਮੈਂ ਸਾਰੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਰੋਜ਼ ਇਸ ਗੱਲ ਦੇ ਉੱਤੇ ਰੌਲਾ ਪਾਉਂਦੇ ਹੁੰਦੇ ਸੀ ਤੇ ਮੈਂ ਕਹਿੰਦਾ ਸੀ ਕਿ ਸੰਵਿਧਾਨ ਪੜ੍ਹ ਲਓ, ਕਾਨੂੰਨ ਪੜ੍ਹ ਲਓ, ਅੱਜ ਕੋਈ ਵੀ ਪਾਰਟੀ ਧਰਮ ਤੋਂ ਡਾਇਰੈਕਸ਼ਨ ਲੈ ਕੇ ਚੱਲੇਗੀ ਤੇ ਉਹਦੀ ਮਾਨਤਾ ਰੱਦ ਹੋ ਜਾਂਦੀ ਹੈ। ਆ ਆ ਆ ਹੁੰਦਾ ਨਤੀਜਾ ਉਹਦਾ ਜਿਹੜਾ ਇਹ ਕਰਨ ਲੱਗੇ ਆ। ਹੁਣ ਸ਼ਿਕਾਇਤ ਆ ਜਾ ਕੇ ਕਿੰਨੀ ਕੁ ਰਹਿ ਗਈ ਵੀ ਇਹ ਜਿਹੜਾ ਹੈਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਿਉਂ ਕਰਨ ਲੱਗੇ ਆ?
ਔਰ ਇੱਥੇ ਫਿਰ ਦੇਖੋ ਮਿਲੀ ਭੁਗਤ, ਮਿਲੀ ਭੁਗਤ ਕਿੰਨੀ ਆ, ਸਾਰਿਆਂ ਦੀ ਸਾਂਝ ਭੈੜੀ। ਦੇਖੋ, ਬੀਜੇਪੀ ਨਾਲ ਤਾਂ ਹੈਗੀ ਸੀ, ਸਾਨੂੰ ਪਤਾ ਸੀ, ਪਰ ਇਹ ਨਾਲ ਕਾਂਗਰਸ ਨਾਲ ਇੰਨੀ ਗੂੜ੍ਹੀ ਸਾਂਝ ਭੈੜੀ, ਇਹ ਸਾਨੂੰ ਵੀ ਨਵੀਂ ਗੱਲ ਪਤਾ ਲੱਗੀ। ਆਹ ਪਹਿਲਾਂ ਜਾਂਦੇ ਆ, ਆ ਸਾਡੇ ਭਰਾ ਸਾਡੇ ਇਹ ਧਾਮੀ ਸਾਹਿਬ ਨੂੰ ਚਿੱਠੀਆਂ ਲਿਖ ਕੇ ਦੇ ਕੇ ਆਉਂਦੇ ਆ ਕਿ ਤੁਸੀਂ ਜਾਓ ਤੇ ਤੁਸੀਂ ਕਹੋ ਜੀ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦੇਣਾ ਬਿਲਕੁਲ ਇਹਨਾਂ ਨੂੰ। ਤੇ ਸਾਨੂੰ ਪਹਿਲਾਂ ਦੋ ਦਿਨ ਪਹਿਲਾਂ ਰੌਲਾ ਪਾ ਲੈਣਗੇ ਵੀ ਹੁਣ ਦੇਖਦੇ ਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਚ ਕੀ ਮੀਟਿੰਗ ਕਰਦੇ ਕਿ ਨਹੀਂ। ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਨੇਜਮੈਂਟ ਦਾ ਆਪਣਾ ਦਫ਼ਤਰ ਹੈ, ਉੱਥੇ ਕੋਈ ਗੁਰਦੁਆਰਾ ਨਹੀਂ ਹੈ। ਆਪਾਂ ਸਾਰੇ ਦਰਬਾਰ ਸਾਹਿਬ ਜਾਂਦੇ ਹਾਂ, ਜਿਹੜਾ ਖੱਬੇ ਪਾਸੇ ਆ ਸੜਕ ਦੇ, ਜਿੱਥੇ ਗੱਡੀਆਂ ਵੀ ਖੜਦੀਆਂ, ਜਿੱਥੇ ਸਾਰੀ ਜਨਤਾ ਜੁੱਤੀਆਂ ਪਾ ਕੇ ਤੁਰੀ ਫਿਰਦੀ ਹੁੰਦੀ, ਜਿੱਥੇ ਸਿਕਿਉਰਿਟੀ ਵੀ ਖੜੀ ਹੁੰਦੀ, ਉਹ ਸਾਰਾ ਏਰੀਆ ਜਿਹੜਾ ਖੱਬੇ ਪਾਸੇ ਦਫ਼ਤਰ ਨੇ, ਉਹ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕੀ ਦਫ਼ਤਰ ਹੈ।
ਉਹ ਗੁਰੂ ਹਾਜ਼ਰ ਨਹੀਂਗਾ।
ਉੱਥੇ ਅਕਸਰ ਮੀਟਿੰਗਾਂ ਹੁੰਦੀਆਂ ਸਾਰੀਆਂ, ਸ਼੍ਰੋਮਣੀ ਕਮੇਟੀ ਦਾ ਇਜਲਾਸ ਵੀ ਉੱਥੇ ਹੁੰਦਾ। ਸਿਰਫ ਇਜਲਾਸ ਦੇ ਟਾਈਮ ਤੇ ਉਹ ਗੁਰੂ ਮਹਾਰਾਜ ਦਾ ਪ੍ਰਕਾਸ਼ ਥੋੜੀ ਦੇਰ ਵਾਸਤੇ ਲੈ ਕੇ ਜਾਂਦੇ, ਅਦਰਵਾਈਜ਼ ਉਧਰ ਕਿਤੇ ਵੀ ਮਹਾਰਾਜ ਦਾ ਪ੍ਰਕਾਸ਼ ਰੂਟੀਨ ਦੇ ਵਿੱਚ ਨਹੀਂ ਹੁੰਦਾ। ਜਿਹੜਾ ਸਾਹਮਣੇ ਦਰਬਾਰ ਸਾਹਿਬ ਵਾਲਾ ਪਾਸਾ, ਸੜਕ ਦਾ ਦੂਜਾ ਪਾਸਾ, ਉਸ ਪਾਸੇ ਨੂੰ ਜਿਹੜੀ ਹੈਗੀ ਆ ਬਾਕੀ ਧਾਰਮਿਕ ਸਾਹਮਣੇ ਮੰਜੀ ਸਾਹਿਬ ਆ, ਅਸੀਂ ਮੰਜੀ ਸਾਹਿਬ ਦੀਵਾਨ ਹਾਲ ਵੀ ਮੰਗ ਸਕਦੇ ਸੀ, ਉਹ ਜ਼ਿਆਦਾ ਖੁੱਲ੍ਹਾ ਹੈ ਤੇ ਜ਼ਿਆਦਾ ਅੱਛਾ ਬਣਿਆ ਹੋਇਆ, ਪਰ ਕਿਉਂਕਿ ਉਹ ਧਾਰਮਿਕ ਜਗ੍ਹਾ ਹੈਗੀ, ਇਤਿਹਾਸਕ ਜਗ੍ਹਾ ਹੈਗੀ ਹੈ, ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਗੁਰਬਾਣੀ ਦਾ ਪ੍ਰਚਾਰ ਹੁੰਦਾ, ਇਸ ਕਰਕੇ ਉਸ ਪਾਸੇ ਪੋਲੀਟੀਕਲ ਮੀਟਿੰਗ ਅਸੀਂ ਜਿਹੜੀ ਹੈ ਕਦੀ ਨਹੀਂ ਰੱਖਦੇ। ਤੇ ਤੇਜਾ ਸਿੰਘ ਸਮੁੰਦਰੀ ਹਾਲ ਛੋਟਾ ਹੈ, ਉੱਪਰ ਚੜ੍ਹਨਾ ਪੈਂਦਾ, ਪਰ ਕਿਉਂਕਿ ਉਹ ਮੈਨੇਜਮੈਂਟ ਦਾ ਦਫ਼ਤਰ ਹੈ, ਐਡਮਿਨਿਸਟ੍ਰੇਟਿਵ ਬਲਾਕ ਹੈ, ਇਸ ਕਰਕੇ ਮੀਟਿੰਗ ਉੱਥੇ ਕਰਦੇ। ਤੇ ਫਿਰ ਵੀ ਇਹਨਾਂ ਦੀ ਸਾਂਝ ਦੇਖੋ ਵੀ ਆਹ ਦੇਖੋ, ਉਦਣ ਸਾਰੇ ਪਹਿਲਾਂ ਮੀਟਿੰਗ ਕਰਕੇ ਤੇ ਇਹਨਾਂ ਨੇ ਰੌਲਾ ਪਾਇਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਹੀਂ ਹੋਣ ਦੇਣੀ ਇਹਨਾਂ ਦੀ, ਇਹ ਰੋਕੋ ਕਿਸੇ ਤਰੀਕੇ। ਤੇ ਦੂਜਾ ਆਹ ਕੱਲ੍ਹ ਲਿਖ ਕੇ ਦੇ ਕੇ ਆਏ, ਤੇ ਅਸੀਂ ਇਹਨਾਂ ਨਾਲੋਂ ਸਿਆਣੇ ਆ, ਅਸੀਂ ਪਹਿਲਾਂ ਹੀ ਲਿਖਤੀ ਦੇ ਦਿੱਤਾ ਸੀ ਜਿੱਦਣ ਵਰਕਿੰਗ ਕਮੇਟੀ ਦਾ ਫੈਸਲਾ ਕੀਤਾ, ਨਾਲ ਦੀ ਨਾਲ ਚਿੱਠੀ ਲਿਖੀ ਸੀ। ਅਸੀਂ ਸ਼੍ਰੋਮਣੀ ਕਮੇਟੀ ਕੋਲੋਂ ਇਜਾਜ਼ਤ ਉਦੋਂ ਹੀ ਲੈਣੀ ਸੀ, ਕਿਉਂਕਿ ਅਸੀਂ ਲਿਖਤੀ ਇਜਾਜ਼ਤ ਲੈ ਕੇ ਹਮੇਸ਼ਾ ਕਰਦੇ ਹੁੰਦੇ। ਇਹ ਰਵਾਇਤੀ ਤੌਰ ਦੇ ਉੱਤੇ ਸ਼ੁਰੂ ਤੋਂ ਲੈ ਕੇ ਜਿਹੜਾ ਇਜਲਾਸ ਹੈ ਉਹ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦਾ, ਉਹ ਰਵਾਇਤ ਅਸੀਂ ਕਾਇਮ ਰੱਖੀ ਹੋਈ। ਇਹ ਨਹੀਂ ਕਿ ਅਸੀਂ ਕੋਈ ਉਹਨਾਂ ਦੇ ਕੋਈ ਸਾਧਨ ਹੋਰ ਵਰਤਦੇ ਹਾਂ ਜਾਂ ਕੁਛ ਕਰਦੇ ਹਾਂ, ਸਿਰਫ ਸਾਦਾ ਇੱਕ ਹਾਲ ਹੈ, ਜਿਸ ਤਰ੍ਹਾਂ ਇਹ ਹਾਲ ਹੈ, ਤੇ ਉੱਥੇ ਮੀਟਿੰਗ ਹੁੰਦੀ ਹੈ, ਸਾਡੀ ਪ੍ਰਧਾਨ ਦੀ ਚੋਣ ਹੁੰਦੀ ਹੈ, ਬਾਕੀ ਗਤੀਵਿਧੀਆਂ ਸਾਰਾ ਸਾਲ ਅਸੀਂ ਆਪਣੇ ਪਾਰਟੀ ਦਫ਼ਤਰ ਤੋਂ ਚੱਲਦੇ। ਪਰ ਮਿਲੀ ਭੁਗਤ ਕਿੰਨੀ ਹੈ ਕਿ ਇੱਕ ਪਾਸੇ ਉੱਥੇ ਜਾ ਕੇ ਸ਼ਿਕਾਇਤਾਂ ਕਰਨ ਵਾਲੇ ਕੌਣ ਨੇ? ਆ ਜਿਹੜੇ ਭਰਾ ਸਾਡੇ ਤੋਂ ਬਾਗੀ ਹੋਏ ਸੀ, ਤੇ ਪਿੱਛੇ ਜਿਹੜਾ ਜਾ ਕੇ ਤੇ ਸ਼ਿਕਾਇਤਾਂ ਕਰਨ ਵਾਲਾ ਕੌਣ ਆ? ਉਹ ਰੰਧਾਵਾ ਸਾਹਿਬ।
ਇੱਕ ਪਾਸੇ ਬੀਜੇਪੀ ਨਾਲ ਸਾਂਝ, ਇੱਕ ਪਾਸੇ ਕਾਂਗਰਸ ਨਾਲ ਖੁੱਲੀ ਖੇਡ, ਤੇ ਉਧਰੋਂ bhagwant mann ਦੀ ਜਾ ਕੇ ਵਿਧਾਨ ਸਭਾ ਦੇ ਵਿੱਚ ਯਾਲੀ ਸਾਹਿਬ ਖੜੇ ਹੋ ਜਾਂਦੇ ਆ ਤੇ ਕੀ ਕਹਿੰਦੇ ਆ ਕਿ ਜੀ ਅਕਾਲ ਤਖਤ ਦਾ ਵਿਧੀ ਵਿਧਾਨ ਇੱਥੇ ਬਣਨਾ ਚਾਹੀਦਾ। ਤੁਸੀਂ ਦੇਖੋ, ਤਾਰਾਂ ਜੋੜ ਕੇ ਦੇਖੋ ਸਾਰੇ ਪਾਸੇ ਦੀਆਂ ਵੀ ਕਿੱਥੇ ਕਿੱਥੇ Akali Dal ਨੂੰ ਮਰਵਾਉਣ ਵਾਸਤੇ, ਖਤਮ ਕਰਨ ਵਾਸਤੇ ਕੋਈ ਕਿਸੇ ਨੂੰ ਵੀ ਸੰਗ ਨਹੀਂ। ਇੱਕ ਕਾਂਗਰਸ ਵੱਲ ਤੁਰਦੇ ਆ, ਇੱਕ ਪਾਸੇ ਬੀਜੇਪੀ ਵੱਲ ਤੁਰਦੇ ਆ, ਉਧਰ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਅਕਾਲ ਤਖਤ ਦਾ ਵਿਧੀ ਵਿਧਾਨ ਬਣਾਉਣ ਵਾਸਤੇ ਉੱਥੇ ਉੱਠ ਕੇ ਵਿਧਾਨ ਸਭਾ ਦੇ ਵਿੱਚ ਆਪਣੇ ਮਤੇ ਪੇਸ਼ ਕਰਦੇ ਆ। ਤੇ ਹੁਣ ਪਰਦਾ ਕਿਹੜੀ ਗੱਲ ਦਾ ਰਹਿ ਗਿਆ? ਕੋਈ ਗੱਲ ਇਹੋ ਜਿਹੀ ਰਹਿ ਗਈ? ਤੇ ਪਹਿਲਾਂ ਇਹੀ ਕੰਮ ਕੀਤਾ ਕਿ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਿਕਾਇਤ ਦਿੱਤੀ ਅਕਾਲੀ ਲੀਡਰਾਂ ਦੀ, ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾ ਲਿਆ, ਸਾਰਾ ਕੁਝ ਝੋਲੀ ਪਾ ਲਿਆ, ਤੁਹਾਡੇ ਸਾਹਮਣੇ ਆ, ਕਿਸੇ ਗੱਲ ਤੇ ਬਹਿਸ ਨਹੀਂ ਦਿੱਤੀ, ਕੋਈ ਤਰਕ ਨਹੀਂ ਦਿੱਤਾ, ਕੋਈ ਦਲੀਲ ਨਹੀਂ ਦਿੱਤੀ। ਤੇ ਉਦੋਂ ਰੰਧਾਵਾ ਸਾਹਿਬ ਨੇ ਆ ਤੇਰਾਂ ਤਰੀਕ ਨੂੰ ਚਿੱਠੀ ਲਿਖੀ ਸੀ ਜਿਹੜੀ ਆ ਉਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕਰ ਲਏ ਆ ਤੇ ਹੁਣ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਬਰਗਾੜੀ ਦਾ, ਕੋਟਕਪੂਰਾ ਫਾਇਰਿੰਗ ਦਾ, ਸਾਰੇ ਗੁਨਾਹ ਕਹਿੰਦੇ ਕਬੂਲ ਕਰ ਲਏ। ਆਹ ਚਿੱਠੀ ਰੰਧਾਵਾ ਸਾਹਿਬ ਦੀ ਤੇਰਾਂ ਜਨਵਰੀ ਦੀ ਹੈ। ਇੱਕ ਧਿਰ ਦੀ ਡਿਊਟੀ ਲੱਗੀ ਹੈ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਓ। ਮੈਂ ਤਾਂ ਵਾਰ-ਵਾਰ ਰਿਪੀਟ ਕਰ ਰਿਹਾ ਵੀ ਗੇਮ ਖੇਡੀ ਕਿੱਦਾਂ ਦੇ ਰਹੀ ਹੈ, ਪਾਸ ਕਿੱਦਾਂ ਦੇ ਰਹੇ ਇੱਕ ਦੂਜੇ ਨੂੰ, ਕਿ ਜੇ ਉੱਥੇ ਅਸੀਂ ਗੁਨਾਹ ਕਬੂਲ ਕਰ ਲਏ, ਗੁਰੂ ਦੇ ਦਰ ਤੇ ਜਾ ਕੇ ਸੀਸ ਨਿਵਾ ਲਿਆ, ਤੇ ਦੂਜਾ ਫਟਾਫਟ ਜਾ ਕੇ ਤੇ ਉਹਨੇ ਉਸੇ ਵੇਲੇ ਸ਼ਿਕਾਇਤ ਕਰ ਦਿੱਤੀ ਕਿ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਨੂੰ ਲਿਖਿਆ ਕਿ ਕਿੰਨੀ ਲੇਟ ਹੋ ਗਿਆ, ਕਿ ਕਿੰਨੇ ਦਿਨ ਹੋ ਗਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲਿਆ, ਤੁਸੀਂ ਕੇਸ ਕਿਉਂ ਨਹੀਂ ਦਰਜ ਕੀਤਾ? ਇਸ ਕਰਕੇ ਅਕਾਲ ਤਖਤ ਨੂੰ ਇਦਾਂ ਵਰਤਣਾ ਚਾਹੁੰਦੇ ਹੋ? ਆਹ ਅਕਾਲ ਤਖਤ ਦਾ ਹੁਕਮਨਾਮਾ ਪੜ੍ਹ ਲਓ ਰੰਧਾਵਾ ਸਾਹਿਬ, ਤੁਹਾਡੇ ਵਾਸਤੇ ਮੈਂ ਉਦੋਂ ਮਾਘੀ ਦੀ ਸਟੇਜ ਤੇ ਵੀ ਪੜ੍ਹਿਆ ਸੀ, ਅੱਜ ਫੇਰ ਪੜ੍ਹ ਦੇਣਾ। ਇਹ ਆਦੇਸ਼ ਹੈ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਜੀ, ਜਿਹੜੇ ਵੇਦਾਂਤੀ ਸਾਹਿਬ ਸੀ, ਉਹਨਾਂ ਨੇ ਲਿਖਿਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ।
ਸ੍ਰੀ ਅਕਾਲ ਤਖਤ ਸਾਹਿਬ ਜ- ਜਥੇਦਾਰ
ਤੇ ਫਿਰ ਰੰਧਾਵਾ ਸਾਹਿਬ, ਅਕਾਲ ਤਖਤ ਦੇ ਭਗੌੜੇ ਤੇ ਤੁਸੀਂ ਹੋ।
ਜਥੇਦਾਰ ਸੀ ਉਸ ਵੇਲੇ।
ਜੇ ਅਕਾਲ ਤਖਤ ਤੇ ਹਮਲਾ ਹੋਵੇ, ਜੇ ਦਰਬਾਰ ਸਾਹਿਬ ਤੇ ਹਮਲਾ ਹੋਵੇ, ਤੇ ਤੁਹਾਡੇ ਪਿਤਾ ਜੀ ਸਵਾਗਤ ਕਰਨ, ਲੱਡੂ ਵੰਡਣ।
ਤੇ ਜੇ ਅਕਾਲ ਤਖਤ ਦਾ ਆਦੇਸ਼ ਹੋਵੇ ਤੇ ਤੁਸੀਂ ਲਿਖਤੀ ਚਿੱਠੀ ਲਿਖ ਕੇ ਤੇ ਉਹਦਾ ਤੁਸੀਂ ਜਿਹੜਾ ਐਕਸ਼ਨ ਮੰਗੋ, ਹੁਕਮਨਾਮੇ ਦੀ ਫੇਰ ਉਲੰਘਣਾ ਕਰੋ। ਤੇ ਹੁਣ ਦੱਸੋ ਫਿਰ ਸੱਚਾ ਕਿਹੜਾ ਤੇ ਝੂਠਾ ਕਿਹੜਾ, ਤੇ ਕਿੰਨਾ ਕੁ ਤੁਹਾਡੇ ਮਨ ਦੇ ਵਿੱਚ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਸਨਮਾਨ ਹੈ। ਇਹ ਅੱਜ ਇਸ ਗੱਲ ਦੇ ਨਾਲ ਮੈਂ ਤਾਂ ਧੰਨਵਾਦ ਕਰਦਾ ਅਕਾਲ ਪੁਰਖ ਦਾ। ਮੈਂ ਪਹਿਲਾਂ ਵੀ ਗੁਰਬਾਣੀ ਦੀ ਤੁਕ ਉਦੋਂ ਵੀ ਪ੍ਰੈਸ ਕਾਨਫਰੰਸ ਜਦੋਂ ਸ਼ੁਰੂਆਤ ਹੋਈ ਸੀ ਗੱਲ ਕਹੀ ਸੀ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਤੁਹਾਡੇ ਸਾਹਮਣੇ ਹੈ ਕਿ ਸਾਰੇ ਪਰਦੇ ਖੁੱਲ੍ਹ ਗਏ ਕਿ ਕੌਣ ਕੌਣ ਇਸ ਸਾਜ਼ਿਸ਼ ਦੇ ਵਿੱਚ ਸ਼੍ਰੋਮਣੀ Akali Dal ਨੂੰ ਮਾਰਨ ਵਾਸਤੇ ਲੱਗੇ ਸੀ ਵੀ ਕਿਸੇ ਤਰੀਕੇ। ਇਹ ਹੈ ਸ਼੍ਰੋਮਣੀ Akali Dal ਦਾ ਡਰ, ਔਰ ਇਹੀ ਮੈਂ ਸਮਝਦਾ ਸਾਡੀ ਅਸਲੀ ਸ਼ਕਤੀ ਹੈ, ਇਹੀ ਸਾਡੇ ਵਰਕਰ ਦੀ ਹਿੰਮਤ ਹੈ, ਇਹੀ ਸੰਗਤ ਦਾ ਸਾਡੇ ਨਾਲ ਪਿਆਰ ਹੈ। ਗੁਰੂ ਮਹਾਰਾਜ ਸਾਡੇ ਸਿਰ ਤੇ ਹੱਥ ਰੱਖਣ। ਇਹ ਤੁਹਾਡੇ ਵਰਗਿਆਂ ਤੋਂ ਭਾਵੇਂ ਸਾਰੇ ਰਲ ਜਾਣ, ਸ਼੍ਰੋਮਣੀ Akali Dal ਮਰਦਾ ਨਹੀਂ ਹੈ, ਕਿਉਂਕਿ ਇਹਦਾ ਕੁਰਬਾਨੀਆਂ ਭਰਿਆ, ਸ਼ਹਾਦਤਾਂ ਭਰਿਆ ਇਤਿਹਾਸ ਹੈ। ਇਹ ਹੁਣ ਜੋ ਕੋਈ ਤੁਸੀਂ ਕਰਨਾ ਸੀ ਸਾਰਿਆਂ ਨੇ ਕਰ ਲਿਆ। ਬਾਰਾਂ ਨੂੰ ਚੋਣ ਹੋਏਗੀ, ਤੇਰਾਂ ਨੂੰ ਵਿਸਾਖੀ ਦੇ ਉੱਤੇ ਫਿਰ ਨਗਾਰਾ ਵੱਜੇਗਾ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ, ਜਿੱਥੇ ਇਤਿਹਾਸਕ ਕਾਨਫਰੰਸ ਹੈ। ਇਹ ਗੱਲ ਮੈਂ ਰੰਧਾਵਾ ਸਾਹਿਬ ਦੇ ਰਾਹੀਂ ਫਿਰ ਮੈਂ ਸੋਨੀਆ ਗਾਂਧੀ ਨੂੰ, ਖੜਗੇ ਜੀ ਨੂੰ ਤੇ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਲੜਨਾ ਤਾਂ ਸਾਹਮਣੇ ਆ ਕੇ ਲੜੋ, ਸ਼੍ਰੋਮਣੀ Akali Dal ਤਿਆਰ ਹੈ।
Cheema ਸਾਹਿਬ, ਰੰਧਾਵਾ ਸਾਹਿਬ ਕਹਿ ਰਹੇ ਨੇ ਜੇਕਰ ਤੇਜਾ ਸਿੰਘ ਸਮੁੰਦਰੀ ਹਾਲ ਅਹ, ਕੋਈ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ ਤਾਂ ਬਾਕੀ ਪਾਰਟੀਆਂ ਨੂੰ ਵੀ ਫਿਰ ਉਹ ਪ੍ਰੈਸ ਕਾਨਫਰੰਸ ਵਾਸਤੇ, ਪ੍ਰੋਗਰਾਮਾਂ ਵਾਸਤੇ ਦੇ ਦੇਣ।
ਨਹੀਂ, ਮੀਟਿੰਗਾਂ ਹੋ ਰਹੀਆਂ ਕਿੰਨੀਆਂ ਗੁਰਦੁਆਰਿਆਂ 'ਚ ਹੋ ਰਹੀਆਂ? ਮਾਨ ਸਾਹਿਬ ਕਰਦੇ ਨੇ, ਕ- ਹਮੇਸ਼ਾ ਕਰਦੇ ਨੇ, ਬਹੁਤ ਗੁਰਦੁਆਰਿਆਂ 'ਚ ਮੀਟਿੰਗਾਂ ਵੀ ਹੁੰਦੀਆਂ, ਕਾਨਫਰੰਸਾਂ ਵੀ ਕਰਦੇ ਆ, ਅਸੀਂ ਵੀ ਕਰਦੇ ਨੇ। ਇਹ ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ। ਇੱਥੇ ਜਿਹੜੇ ਸਾਧਨ ਨੇ ਇਹ ਜਿਹੜੇ ਕਿਸੇ ਵੀ ਕਿਸੇ ਵੀ ਇੱਕ ਧਿਰ ਦੀ ਮੋਨੋਪੋਲੀ ਨਹੀਂ ਹੈ, ਕਿਸੇ ਦੀ ਵੀ। ਇਹ ਸੰਗਤ ਦਾ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕਰ ਰਹੀ ਹੈ। ਜਿਹਨੂੰ ਜ਼ਰੂਰਤ ਹੁੰਦੀ ਹੈ ਉਹ ਬੇਨਤੀ ਕਰ ਲੈਂਦਾ। ਆਗਿਆ ਲੈਣੀ ਤੁਹਾਡਾ ਕੰਮ ਹੈ ਵੀ ਉਹਨਾਂ ਦਾ ਕੋਈ ਆਪਣਾ ਰੁਝੇਵਾਂ ਨਾ ਹੋਵੇ। ਇਹ ਚੀਜ਼ਾਂ ਗੁਰੂ ਘਰਾਂ ਦੀਆਂ ਨੇ, ਮੰਦਰਾਂ ਦੀਆਂ ਵੀ ਨੇ, ਬਾਕੀ ਵੀ ਨੇ। ਹਾਂ, ਜਦੋਂ ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਹੁੰਦਾ ਉਦੋਂ ਉਦੋਂ ਜਿਹੜੀ ਹੈਗੀ ਹੈ ਮਨਾਹੀ ਹੁੰਦੀ ਹੈ, ਉਦੋਂ ਕੋਈ ਵੀ ਨਹੀਂ ਕਰਦਾ। ਅਦਰਵਾਈਜ਼ ਇਹ ਤਾਂ ਸ਼੍ਰੋਮਣੀ ਕਮੇਟੀ ਦਾ ਐਡਮਿਨਿਸਟ੍ਰੇਟਿਵ ਬਲਾਕ ਹੈ, ਇਹ ਤਾਂ ਧਾਰਮਿਕ ਹੈ। ਜਿਹੜੀ ਐਡਮਿਨਿਸਟ੍ਰੇਟਿਵ ਬਲਾਕ ਦੇ ਵਿੱਚ ਮੈਂ ਕਿਹਾ ਨਾ ਸਾਹਮਣੇ ਮੰਜੀ ਸਾਹਿਬ ਹੈ, ਜੇ ਅਸੀਂ ਮੰਜੀ ਸਾਹਿਬ ਇਜਲਾਸ ਕਰਦੇ ਤਾਂ ਉਹ ਕਹਿ ਸਕਦੇ ਸੀ ਵੀ ਤੁਸੀਂ ਧਾਰਮਿਕ ਸਥਾਨ ਤੇ ਕਰਦੇ।
ਚੀਮਾ ਸਾਹਿਬ, ਆਹ ਜਿਹੜੀ ਚਿੱਠੀ ਲਿਖੀ ਹੈ ਇਹਨਾਂ ਨੇ, ਬੀਜੇਪੀ ਦੇ ਇਸ਼ਾਰੇ ਤੇ ਲਿਖੀ?
ਇਹ ਕਿਹੜੀ ਜੀ?
ਇਹ ਜਿਹੜੀ ਰੰਧਾਵਾ ਸਾਹਿਬ ਵਾਲੀ।
ਰੰਧਾਵਾ ਸਾਹਿਬ ਵਾਲੀ ਚਿੱਠੀ ਬੀਜੇਪੀ ਦੇ ਇਸ਼ਾਰੇ ਤੇ Akali Dal?
ਇਹ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੇ ਹੁਕਮਾਂ ਤੇ ਲਿਖੀ ਹੈ।
ਕਾਰਨ ਕੀ ਹੈ?
ਹਾਂਜੀ,
ਰੀਜ਼ਨ ਕੀ?
ਵੀ ਇਹ ਮਿਲੀ ਭੁਗਤ ਸਾਰੇ Akali Dal ਨੂੰ ਮਾਰਨ ਵਾਸਤੇ ਜਿਹੜੇ ਹੈਗਾ। ਦੇਖੋ, ਘੱਟ ਗਿਣਤੀਆਂ ਦੇ ਖਿਲਾਫ ਬੀਜੇਪੀ ਦੀ ਨੀਤੀ ਵੀ ਉਹੀ ਹੈ ਜਿਹੜੀ ਕਾਂਗਰਸ ਦੀ, ਕੋਈ ਫਰਕ ਤਾਂ ਹੈ ਨਹੀਂ।
Cheema ਸਾਹਿਬ, ਇੱਕ
ਸ਼੍ਰੋਮਣੀ Akali Dal ਜਿਹੜੀ ਹੈ ਮਿਨੋਰਟੀ ਨੂੰ ਰਿਪਰੈਜ਼ੈਂਟ ਕਰਦਾ, ਖੇਤਰੀ ਪਾਰਟੀ ਹੈ। ਕਾਂਗਰਸ ਵੀ ਸਾਡੀ ਦੁਸ਼ਮਣ ਰਹੀ ਆ ਤੇ ਬੀਜੇਪੀ ਵਾਲੇ ਵੀ ਹੁਣ ਕੱਢ ਰਹੇ।
Cheema ਸਾਹਿਬ, ਰੰਧਾਵਾ ਸਾਹਿਬ ਕਹਿ ਰਹੇ ਨੇ ਕਿ ਸਭ ਤੋਂ ਜ਼ਿਆਦਾ ਨੁਕਸਾਨ ਜੇਕਰ ਅੱਜ Akali Dal ਨੂੰ ਪਹੁੰਚਾ ਰਿਹਾ ਤਾਂ ਡਾਕਟਰ ਦਲਜੀਤ ਸਿੰਘ Cheema.
ਆਹੋ, ਕਿਉਂਕਿ ਮੈਂ ਹੁਣ ਗੱਲ ਜੋ ਦੱਸਤੀ ਆ, ਨੁਕਸਾਨ ਹੀ ਹੈ।
ਸਚਾਈ ਸਚਾਈ ਜੀ ਸਚਾਈ ਜੀ।
ਮੈਂ ਹੁਣ ਜਿਹੜਾ ਮੈਂ ਇੰਨਾ ਕਲਪਦਾ ਸੀ ਵੀ ਇਹ ਬੜੀ ਵੱਡੀ ਸਾਜ਼ਿਸ਼ ਹੈ, ਇਹਨਾਂ ਨੇ ਅਕਾਲ ਤਖਤ ਨੂੰ ਵਿੱਚ ਪਾ ਕੇ ਸਾਨੂੰ ਡਾਇਰੈਕਸ਼ਨ ਦਵਾ ਕੇ ਨਾਲ ਦੀ ਨਾਲ ਦਿੱਲੀ ਭੱਜਣਾ। ਮੈਂ ਤਾਂ ਕਿਹਾ ਸੀ ਵੀ ਇਹਨਾਂ ਦਾ ਇੱਕ ਬੰਦਾ ਦਿੱਲੀ ਬੈਠਾ ਰਹਿੰਦਾ ਵੀ ਇੱਥੇ ਮਾੜਾ ਜਿਹਾ ਇਹਨਾਂ ਨੂੰ ਕਰਨ ਦੇ ਤੇ ਮੈਂ ਚਿੱਠੀ ਭੇਜੂਗਾ ਤੇ ਇੱਥੋਂ ਇਹਨਾਂ ਦੀ ਮਾਨਤਾ ਰੱਦ ਕਰਾ ਦੇ। ਮੈਂ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਿਹਾ ਸੀ, ਤਾਂ ਹੀ ਮੈਂ ਬੁਰਾ ਬੰਦਾ।
ਨਾਲ ਹੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਦਾ ਤਕੜੇ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ।
ਆਹ ਤਿੰਨੇ ਪਾਰਟੀਆਂ ਰਲ ਕੇ ਤਗੜੇ ਕਰ ਰਹੀਆਂ। ਜਿੰਨਾ ਜ਼ੁਲਮ ਵੱਧ ਕਰੋਗੇ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਸੀ ਦੂਣ ਸਵਾਏ ਹੋਏ, ਤਗੜੇ ਕਰਦੇ ਪਏ।
ਉਹਨਾਂ ਤਗੜੇ
ਜਦੋਂ ਸਾਰਿਆਂ ਨੇ ਤੁਸੀਂ ਏਕਾ ਕਰ ਲਿਆ, ਤੁਸੀਂ ਪਾਰਟੀਆਂ ਦੇ ਸਿਧਾਂਤ ਤੇ ਆਪਣੇ ਛੱਡ ਦਿੱਤੇ, ਇੱਕੋ ਹੀ ਗੱਲ ਤੇ ਆ ਗਏ ਵੀ Akali Dal ਨੂੰ ਖਤਮ ਕਰਨਾ। ਇਹਨਾਂ ਨੂੰ ਤੁਸੀਂ ਮੋਹਰਾ ਬਣਾ ਲਿਆ। ਆ ਜਿਹੜੇ ਜਿਹੜੇ ਪੰਜ ਸੱਤ ਸੀਗੇ ਸਾਡੇ ਚੋਂ ਨਿਕਲੇ, ਤੇ ਉਹਨਾਂ ਚੋਂ ਕੋਈ ਬੀਜੇਪੀ ਵਾਲੇ ਸਵੇਰੇ ਚੁੱਕ ਦਿੰਦੇ ਆ, ਸ਼ਾਮ ਨੂੰ ਰੰਧਾਵਾ ਸਾਹਿਬ ਨੂੰ ਆ ਜਾਂਦਾ ਵੀ ਚਲੋ ਚਲੋ ਮੈਂ ਹੁਣ ਉਧਰ ਦਾ ਕੰਮ ਕਰਾਤਾ। ਇਹ ਸਾਰਾ ਦਿਨ ਪਾਰਲੀਮੈਂਟ 'ਚ ਉੱਥੇ ਬੈਠੇ ਆਹੀ ਕੁਝ ਕਰਦੇ। ਮੈਨੂੰ ਜਵਾਬ ਦਿਓ ਨਾ ਵੀ ਕਾਰਨ ਕੀ ਆ ਵੀ ਸਾਡੀ ਇਲੈਕਸ਼ਨ ਹੋ ਰਹੀ ਇੰਟਰਨਲ, ਬਾਕੀ ਪਾਰਟੀਆਂ ਤੇ ਨਹੀਂ ਹੁੰਦੀਆਂ। ਕਦੀ ਸੁਣਿਆ ਕਿਸੇ ਦਾ ਨਾਂ ਹੁੰਦਾ ਬਾਹਰ? ਪਾਰਟੀ ਦਾ ਕੰਮ ਹੈ, ਪਾਰਟੀ ਨੇ ਚੁਣਨਾ। ਸਾਰੀ ਦੁਨੀਆ ਨੂੰ ਰੱਟਾ ਪਿਆ ਵੀ Akali Dal ਦਾ ਪ੍ਰਧਾਨ ਚੁਣਿਆ ਜਾਣਾ।
ਉਹ ਕਹਿੰਦੇ ਜਗ੍ਹਾ ਤੇ ਇਤਰਾਜ਼ ਹੈ ਸਾਨੂੰ, ਪਾਰਟੀ ਪ੍ਰਧਾਨ ਤੇ ਕੋਈ ਇਤਰਾਜ਼ ਨਹੀਂ।
ਨਹੀਂ ਤੇ ਆ ਜਗ੍ਹਾ ਤੇ ਜਗ੍ਹਾ ਤਾਂ ਰੱਖੀ ਪਰਸੋਂ ਚੌਥ, ਇਹ ਤੋਂ ਪਹਿਲਾਂ ਕਿਹਦਾ ਇਤਰਾਜ਼ ਸੀ? ਲੜਾਈ ਤੇ ਚੱਲਦੀ ਪਈ ਸੱਤ ਮਹੀਨਿਆਂ ਦੀ। ਇਹ ਜਗ੍ਹਾ ਤਾਂ ਵਰਕਿੰਗ ਕਮੇਟੀ ਨੇ ਪਰਸੋਂ ਐਲਾਨ ਕੀਤਾ ਨਾ ਹਲੇ।
ਰੰਧਾਵਾ ਰੰਧਾਵਾ ਸਾਹਿਬ ਨੂੰ ਰੰਧਾਵਾ ਸਾਹਿਬ ਨੂੰ ਡਰ ਹੀ ਇਹਨਾਂ ਦਾ ਸਤਾਈ ਜਾਂਦਾ ਵੀ ਇਹ ਉਹ ਜ਼ਿਲ੍ਹੇ ਦੇ ਨੇ।
Cheema साहब, आप कह रहे हो बीजेपी हमारी दुश्मन है, आप कह रहे हो बीजेपी सिर्फ पंजाब में ही है, लेकिन अमित शाह न्यूज एटीन के प्रोग्राम में थे, उनसे पूछा कि दो हज़ार सत्ताईस में पंजाब में क्या रहा रहेगा, तो उन्होंने कहा कि हमारी बहुमत की सरकार बनेगी और संकेत Akali Dal की साइड था कि दोनों की मिलकर के सरकार।
ਮੈਂ ਤਾਂ ਅੱਜ ਦੀ ਗੱਲ ਕਰ ਰਿਹਾ, ਪ੍ਰੈਸ ਕਾਨਫਰੰਸ ਤਾਂ ਰੋਜ਼ ਹੀ ਹੁੰਦੀ ਹੈ, ਠੀਕ ਹੈ ਨਾ? ਕਿਸੇ ਦਿਨ ਸਟੇਟਮੈਂਟ ਕਿਸੇ ਲੀਡਰ ਦੀ ਕੋਈ ਹੁੰਦੀ ਹੈ, ਕਿਸੇ ਦਿਨ ਕੋਈ ਹੁੰਦੀ ਹੈ। ਜੋ ਤੁਹਾਨੂੰ ਤਾਜ਼ੀਆਂ ਤਾਜ਼ੀਆਂ ਖਬਰਾਂ ਦੇ ਰਹੇ ਨਾ, ਆਹ ਚਿੱਠੀ ਜਿਹੜੀ ਹੈ ਨੌ ਤਰੀਕ ਦੀ ਹੈ, ਕੱਲ੍ਹ ਸੀ ਨੌ ਤਰੀਕ, ਇਹ ਨੌ ਦੀ ਹੈ। ਇਹਦੇ ਵਿੱਚ ਲਿਖਿਆ, ਪਹਿਲਾਂ ਵੀ ਲਿਖਦਾ ਪਿਆ, ਤੇ ਵਿਸਲ ਬਲੋਅਰ ਦੀ ਪ੍ਰੋਟੈਕਸ਼ਨ ਮੰਗ ਰਿਹਾ ਰੰਧਾਵਾ ਸਾਹਿਬ। ਇਹ ਮੈਂ ਦੇਖਿਆ ਵੀ ਰੰਧਾਵਾ ਸਾਹਿਬ ਵਰਗਾ ਬੰਦਾ ਐਡਾ ਦਲੇਰ ਹੈ, ਤੇ ਉਹ ਉਹ ਮੈਂ ਜਿਹੜੀ ਗੱਲ ਕੀਤੀ ਨਾ ਕਮਾਦ ਚ ਵੜਨ ਵਾਲੀ, ਵੀ ਇਹ ਤਾਂ ਉਮੀਦ ਨਹੀਂ ਕੀਤੀ ਜਾਂਦੀ।
नहीं, अमित शाह के स्टेटमेंट को आप कैसे देखते हैं?
ਤੇ ਫਿਰ ਰਿਹਾ ਵੀ ਨਹੀਂ ਗਿਆ ਵੀ ਹੁਣ ਗੱਲ ਪਬਲਿਕ ਵੀ ਹੋਣੀ ਚਾਹੀਦੀ ਆ।
ਭਈ ਉੱਥੋਂ ਕਮਿਸ਼ਨ ਦੇ ਤੇ ਉਹਨਾਂ ਨੇ ਤਾਂ ਚਲੋ ਨਹੀਂ ਪਬਲਿਕ ਕੀਤੀ, ਤੇ ਇੱਥੇ ਫਿਰ ਰਿਹਾ ਵੀ ਨਹੀਂ ਗਿਆ ਤੇ ਫਿਰ ਸੱਦ ਕੇ ਫਟਾਫਟ ਚਲਾ ਵੀ ਦਿੱਤੀ ਵੀ ਕਿਉਂਕਿ ਕੱਲ ਨੂੰ
Cheema ਸਾਹਿਬ, ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜੁਰੀਡਿਕਸ਼ਨ ਤਾਂ ਉਹ ਅਹ, ਦਰਬਾਰ ਸਾਹਿਬ ਦੀ ਹੋਊ ਨਾ ਤੇ
ਜਿਹੜਾ ਤੁਸੀਂ ਕਹਿ ਰਹੇ ਹੋ
ਐਡਮਿਨਿਸਟ੍ਰੇਟਿਵ ਬਲਾਕ ਹੈ, ਐਡਮਿਨਿਸਟ੍ਰੇਟਿਵ ਬਲਾਕ ਹੈ।
ਹਾਂ, ਤੇ ਉੱਥੇ ਜਾਣ ਦੀ ਜ਼ਰੂਰਤ ਕੀ ਹੈ ਆਪਾਂ ਨੂੰ ਜੇ ਆਪਾਂ ਉੱਥੇ
ਹਾਂ, ਤਾਂ ਹੀ ਹੁੰਦਾ, ਰਵਾਇਤੀ ਉੱਥੇ ਹੁੰਦਾ।
ਨਹੀਂ, ਮੈਂ ਕਿਹਾ ਰਵਾ- ਰਵਾਇਤੀ ਤੌਰ ਦੇ ਉੱਤੇ ਸ਼ੁਰੂ ਤੋਂ ਮਤਲਬ ਦਹਾਕਿਆਂ ਬੱਧੀ ਪੁਰਾਣੀ ਰਵਾਇਤ ਆ ਵੀ ਉੱਥੇ ਜੇ- ਜਿਹੜੀ ਹੈਗੀ ਪਹਿਲਾਂ ਸ਼੍ਰੋਮਣੀ Akali Dal ਦਾ ਦਫ਼ਤਰ ਵੀ ਉੱਥੇ ਰਿਹਾ। ਆਹ ਤਾਂ ਦੋ ਹਜ਼ਾਰ ਸੱਤ ਦੇ ਵਿੱਚ ਇ- ਇੱਥੇ ਵਾਲਾ ਦਫ਼ਤਰ ਬਣਿਆ, ਇਸ ਤੋਂ ਬਾਅਦ ਫਿਰ ਇੱਥੇ ਐਮਐਲਏ ਬਲਾਕ ਸੀ। ਪਹਿਲਾਂ ਜਿਹੜੇ ਚੁਰਾਸੀ ਤੋਂ ਪਹਿਲਾਂ ਤਾਂ ਦਫ਼ਤਰ ਵੀ Akali Dal ਉਦੋਂ ਰਵਾਇਤੀ ਤੌਰ ਦੇ ਉੱਤੇ ਉੱਥੇ ਚੱਲਦਾ, ਉਦੋਂ ਇਹ ਰੈਸਟ੍ਰਿਕਸ਼ਨਾਂ ਹੁੰਦੀਆਂ ਵੀ ਨਹੀਂ ਸੀਗੀਆਂ ਕਿਸੇ ਤਰ੍ਹਾਂ।
ਉਹ ਕਹਿੰਦੇ ਬਾਕੀ ਧੜਾ ਕਹਿ ਰਿਹਾ ਕਿ ਜਦੋਂ ਸੱਤ ਮੈਂਬਰੀ ਕਮੇਟੀ ਦੀ ਗੱਲ ਸੀ, ਉਦੋਂ ਤਾਂ ਮਾਨਤਾ ਰੱਦ ਹੁੰਦੀ ਸੀ, ਹੁਣ ਜਦੋਂ ਆਪ ਉੱਥੇ ਅਹ, ਜਿਹੜੀ ਪਲੇਸ ਚੁਣੀ ਹੈ, ਹੁਣ ਮਾਨਤਾ ਨਹੀਂ ਰੱਦ ਹੋਣੀ ਪਾਰਟੀ।
ਨਹੀਂ, ਤੁਸੀਂ ਅਕਾਲ ਤਖਤ ਨੂੰ ਤੇ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਇੱਕੋ ਚੀਜ਼ ਸਮਝਦੇ? ਸੇਮ ਹੈ, ਸੇਮ ਲੈਵਲ ਹੈ।
ਇੱਕ ਸੜਕ ਆ।
ਇਹ ਤਾਂ ਇੱਕ ਇਮਾਰਤ ਹੈ, ਐਡਮਿਨਿਸਟ੍ਰੇਟਿਵ ਬਲਾਕ ਹੈ, ਠੀਕ ਹੈ ਨਾ? ਉਹ ਉਹਨੂੰ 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 ਤੁਸੀਂ ਅਕਾਲ ਤਖਤ ਦੀ ਜਿਹੜੀ ਹੈਗੀ ਆ ਉਹਦਾ ਸਿਧਾਂਤ ਹੋਰ ਆ, ਉਹਦੀ ਅਹਿਮੀਅਤ ਹੋਰ ਆ, ਉਹ ਧਾਰਮਿਕ ਜਿਹੜਾ ਸਾਡਾ ਸਥਾਨ ਹੈ।
Cheema ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜੇ ਕਾਂਗਰਸ, ਭਾਜਪਾ ਤੇ aam aadmi party Akali Dal ਨੂੰ ਖਤਮ ਕਰਨ ਲਈ ਪੂਰਾ ਜ਼ੋਰ ਲਾ ਰਹੀ ਹੈ। ਇਹ ਚ ਗੱਲ ਭਾਜਪਾ ਦੀ ਕਰਦੀ ਹੈ ਜੋ ਪੱਚੀ ਸਾਲੀ ਭਾਈਵਾਲੀ ਵੀ ਰਹੀ ਹੈ ਤੇ ਭਾਜਪਾ ਨੂੰ ਹੁਣ ਵੀ ਪਤਾ ਜੇ ਪੰਜਾਬ 'ਚ ਪੈਰ ਲੱਗਣੇ ਤਾਂ Akali Dal ਦੇ ਨਾਲ ਮਿਲ ਕੇ ਹੀ ਲੱਗਣੇ। ਫਿਰ ਭਾਜਪਾ ਇਹੋ ਜਿਹੀ ਰਾਜਨੀਤੀ, ਇਹੋ ਜਿਹੀ ਸ਼ੜਯੰਤਰ ਕਿਉਂ ਰਚਦੀ?
ਉਹਨਾਂ ਨੂੰ ਪੁੱਛੋ ਨਾ, ਉਹਨਾਂ ਨੂੰ ਪੁੱਛ।
ਪਤਾ ਗੱਲ ਇਹ ਹੈ ਕਿ ਕਿਸਾ- ਕਿਸਾਨ ਅੰਦੋਲਨ ਤੱਕ ਹਾਲਾਤ ਵੱਖਰੇ ਸੀ। ਕਿਸਾਨ ਅੰਦੋਲਨ ਤੋਂ ਬਾਅਦ ਜਿਹੜੀ ਪੰਜਾਬੀਆਂ ਨਾਲ, ਸਿੱਖ ਕੌਮ ਨਾਲ ਇੱਕ ਵੱਖਰੀ ਤਰ੍ਹਾਂ ਦੀ ਦੁਸ਼ਮਣੀ ਉਹ ਪਾ ਕੇ ਬੈਠੇ, ਕਿਉਂਕਿ ਅਸੀਂ ਉਦੋਂ ਅਸਤੀਫਾ ਦਿੱਤਾ, ਅਸੀਂ ਉਸ ਵੇਲੇ ਜਿਹੜਾ ਹੈਗਾ ਜਿਹੜੀ ਹੈ ਐਨਡੀਏ ਤੋਂ ਬਾਹਰ ਆਏ, ਅਸੀਂ ਡਟ ਕੇ ਉਹਦਾ ਵਿਰੋਧ ਕੀਤਾ। ਉਦੋਂ ਬਾਅਦ ਸਬਕ ਸਿਖਾਉਣ ਵਾਲੀ ਗੱਲ ਚੱਲ ਪਈ। ਕਿਸਾਨ ਜਥੇਬੰਦੀਆਂ ਨਾਲ ਵੀ ਕੀ ਝਗੜਾ, ਲੋਕੀ ਡੈਮੋਕ੍ਰੈਟਿਕ ਕੰਟਰੀ 'ਚ ਪ੍ਰੋਟੈਸਟ ਤਾਂ ਕਰਦੇ ਹੀ ਆ। ਉਹ ਹੌਲੀ ਹੌਲੀ ਉਹਨਾਂ ਨੂੰ ਲੱਗਣ ਲੱਗਿਆ ਕਿ ਜਿਹੜੀ ਹੈਗੀ ਸਾਰੀ ਕੌਮ ਨਹੀਂ ਸਾਡੇ ਖਿਲਾਫ ਹੈ।